ਅੰਮ੍ਰਿਤਸਰ ਦੇ ਲੋਕਾਂ ਦੇ ਘਰਾਂ ਦੇ ਵਿੱਚ ਬਹੁਤ ਜਲਦ ਪਹੁੰਚੇਗਾ ਨਹਿਰੀ ਪਾਣੀ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਚੌਵੀ ਘੰਟੇ ਨਹਿਰੀ ਪਾਣੀ ਦੀ ਸਪਲਾਈ ਦੇ ਲਈ ਵਰਲਡ ਬੈਂਕ ਫੰਡਿੰਗ ਵਾਲੇ ਨਹਿਰੀ ਪਾਣੀ ਪ੍ਰੋਜੈਕਟ ਦਾ ਪਹਿਲਾ ਫੇਜ਼ ਲਗਭਗ ਪੂਰਾ ਹੋ ਚੁੱਕਿਆ ਹੈ, ਜਿਸ ਦੇ ਨਾਲ ਹੁਣ ਅੰਮ੍ਰਿਤਸਰ ਦੇ ਸਾਊਥ ਜ਼ੋਨ ਦੇ ਵਿੱਚ ਲੋਕਾਂ ਨੂੰ ਨਹਿਰੀ ਪਾਣੀ ਮਿਲੇਗਾ। ਅਗਰ ਗੱਲ ਕੀਤੀ ਜਾਵੇ ਸਾਲ ਦਸੰਬਰ ਦੋ ਹਜ਼ਾਰ ਪੱਚੀ ਤੱਕ, ਤਾਂ ਦਸੰਬਰ ਦੋ ਹਜ਼ਾਰ ਪੱਚੀ ਤੱਕ ਅੰਮ੍ਰਿਤਸਰ ਦੇ ਸਾਊਥ ਜ਼ੋਨ ਇਲਾਕੇ ਦੇ ਵਿੱਚ ਲੋਕਾਂ ਨੂੰ ਪੂਰੀ ਤਰ੍ਹਾਂ ਨਹਿਰੀ ਪਾਣੀ ਜਿਹੜਾ ਹੈ ਉਹ ਲੋਕਾਂ ਦੇ ਘਰਾਂ ਦੇ ਵਿੱਚ ਪਹੁੰਚੇਗਾ। ਇਸ ਨਹਿਰੀ ਪਾਣੀ ਪ੍ਰੋਜੈਕਟ ਦੇ ਲਈ ਅਗਰ ਗੱਲ ਕੀਤੀ ਜਾਵੇ ਤਾਂ ਪੂਰਾ ਸੱਤ ਸੌ ਪਚਾਸੀ ਕਰੋੜ ਰੁਪਏ ਦਾ ਖਰਚ ਕੀਤਾ ਗਿਆ ਹੈ, ਜਿਸ ਦੇ ਵਿੱਚ ਸੱਤਰ ਫੀਸਦੀ ਫੰਡਿੰਗ ਵਰਲਡ ਬੈਂਕ ਫੰਡਿੰਗ ਦੇ ਵੱਲੋਂ ਕੀਤੀ ਗਈ ਹੈ। ਅਗਰ ਗੱਲ ਕੀਤੀ ਜਾਵੇ ਕਿ ਇਹ ਨਹਿਰੀ ਪਾਣੀ ਜਿਹੜਾ ਹੈ ਲੋਕਾਂ ਦੇ ਘਰਾਂ ਦੇ ਵਿੱਚ ਕਿਵੇਂ ਪਹੁੰਚੇਗਾ, ਤਾਂ ਦੱਸ ਦੇ ਕਿ ਅੰਮ੍ਰਿਤਸਰ ਦੇ ਨਾਰਥ ਅਤੇ ਸਾਊਥ ਜ਼ੋਨ ਦੇ ਵਿੱਚ ਕੁੱਲ ਇਕਵੰਜਾ ਟੈਂਕੀਆਂ ਜਿਹੜੀਆਂ ਉਹ ਬਣਾਈਆਂ ਜਾਣਗੀਆਂ, ਜਿਸ ਦੇ ਵਿੱਚ ਤੁਹਾਨੂੰ ਦੱਸ ਦੇ ਕਿ ਚੌਂਤੀ ਟੈਂਕੀਆਂ ਲਗਭਗ ਬਣ ਚੁੱਕੀਆਂ ਨੇ ਅਤੇ ਕੁਝ ਹੋਰ ਟੈਂਕੀਆਂ ਬਣਨ ਦੀ ਉਮੀਦ ਲਗਭਗ ਜਾਰੀ ਔਰ ਬਹੁਤ ਹੀ ਜਲਦ ਜਿਹੜੀਆਂ ਨੇ ਇਹ ਵੀ ਟੈਂਕੀਆਂ ਬਣ ਜਾਣਗੀਆਂ, ਜਿਸ ਦੇ ਨਾਲ ਲੋਕਾਂ ਦੇ ਘਰਾਂ ਦੇ ਵਿੱਚ ਨਹਿਰੀ ਪਾਣੀ ਦੀ ਸਪਲਾਈ ਦਿੱਤੀ ਜਾਵੇਗੀ। ਇਸ ਦੇ ਨਾਲ ਹੀ ਅੰਮ੍ਰਿਤਸਰ ਦੇ ਨਾਰਥ ਅਤੇ ਸਾਊਥ ਜ਼ੋਨ ਦੇ ਵਿੱਚ ਇੱਕ ਸੌ ਬਾਰਾਂ ਕਿਲੋਮੀਟਰ ਲੰਬੀਆਂ ਪਾਈਪਾਂ ਜਿਹੜੀਆਂ ਨੇ ਵਿਛਾਈਆਂ ਜਾਣਗੀਆਂ, ਜਿਸ ਦੇ ਵਿੱਚ ਹੁਣ ਤੱਕ ਦੀ ਗੱਲ ਕੀਤੀ ਜਾਵੇ ਤਾਂ ਚੁਰਾਸੀ ਕਿਲੋਮੀਟਰ ਲੰਬੀਆਂ ਪਾਈਪਾਂ ਜਿਹੜੀਆਂ ਨੇ ਉਹ ਵਿਛ ਚੁੱਕੀਆਂ ਨੇ ਅਤੇ ਕੁਝ ਹੀ ਕਿਲੋਮੀਟਰ ਜਿਹੜੀਆਂ ਪਾਈਪਾਂ ਨੇ ਉਹ ਬਾਕੀ ਨੇ, ਜਿਸ ਤੋਂ ਬਾਅਦ ਇਹ ਕੰਮ ਜਦੋਂ ਇਹ ਪ੍ਰੋਜੈਕਟ ਪੂਰਾ ਹੋ ਜਾਵੇਗਾ ਤਾਂ ਲੋਕਾਂ ਦੇ ਘਰਾਂ ਦੇ ਵਿੱਚ ਨਹਿਰੀ ਪਾਣੀ ਪਹੁੰਚੇਗਾ। ਦੱਸ ਦਈਏ ਕਿ ਇਸ ਨਹਿਰੀ ਪਾਣੀ ਨੂੰ ਪਹੁੰਚਣ ਦੇ ਵਿੱਚ ਜਦੋਂ ਇਕਵੰਜਾ ਟੈਂਕੀਆਂ ਬਣਾਉਣੀਆਂ ਸਨ ਤਾਂ ਬਹੁਤ ਸਾਰੇ ਕੁਝ ਇਲਾਕਿਆਂ ਦੇ ਵਿੱਚ, ਯਾਨੀ ਕਿ ਅੰਮ੍ਰਿਤਸਰ ਦੇ ਨਾਰਥ ਅਤੇ ਸਾਊਥ ਇਲਾਕੇ ਦੀ ਗੱਲ ਕੀਤੀ ਜਾਵੇ ਤਾਂ ਕੁਝ ਇਲਾਕਿਆਂ ਦੇ ਵਿੱਚ ਲੋਕਾਂ ਨੇ ਵਿਵਾਦ ਕੀਤਾ ਕਿ ਉਹ ਆਪਣੇ ਇਲਾਕੇ ਦੇ ਵਿੱਚ ਟੈਂਕੀਆਂ ਨਹੀਂ ਬਣਨ ਦੇਣਗੇ, ਜਿਸ ਤੋਂ ਬਾਅਦ ਇਹ ਤੈਅ ਕੀਤਾ ਗਿਆ ਕਿ ਜਿਸ ਇਲਾਕੇ ਦੇ ਵਿੱਚ ਟੈਂਕੀ ਨਹੀਂ ਬਣੀ ਉਹਨਾਂ ਨੂੰ ਇਸ ਨਹਿਰੀ ਪਾਣੀ ਦਾ ਫਾਇਦਾ ਨਹੀਂ ਮਿਲੇਗਾ ਤੇ ਉਹ ਲੋਕਾਂ ਦੇ ਘਰਾਂ ਦੇ ਵਿੱਚ ਨਹਿਰੀ ਪਾਣੀ ਨਹੀਂ ਜਾਏਗਾ। ਮਜ਼ਦੂਰਾਂ ਦੀ ਲਗਭਗ ਕਮੀ ਹੋਣ ਕਰਕੇ ਅਤੇ ਟੈਂਕੀਆਂ ਦੇ ਵਿਵਾਦ ਦੇ ਕਾਰਨ ਇਸ ਪ੍ਰੋਜੈਕਟ ਨੂੰ ਬਣਨ ਦੇ ਵਿੱਚ ਦੇਰੀ ਲੱਗ ਗਈ, ਦੋ ਸਾਲ ਦੀ ਦੇਰੀ ਲੱਗ ਗਈ। ਲੇਕਿਨ ਹੁਣ ਦੀ ਗੱਲ ਕੀਤੀ ਜਾਵੇ ਤਾਂ ਦਸੰਬਰ ਦੋ ਹਜ਼ਾਰ ਪੱਚੀ ਦੇ ਵਿੱਚ ਬਹੁਤ ਜਲਦ ਲੋਕਾਂ ਦੇ ਘਰਾਂ ਦੇ ਵਿੱਚ ਨਹਿਰੀ ਪਾਣੀ ਪਹੁੰਚੇਗਾ। ਦੱਸ ਦਈਏ ਕਿ ਇਸ ਦਾ ਪਹਿਲਾ ਫੇਜ਼ ਲਗਭਗ ਪੂਰਾ ਹੋ ਚੁੱਕਿਆ ਹੈ ਔਰ ਦੂਸਰੇ ਫੇਜ਼ ਦੇ ਵਿੱਚ ਵੀ ਕੁਝ ਜਿਹੜੀਆਂ ਚੀਜ਼ਾਂ ਨੇ ਉਹ ਬਾਕੀ ਰਹਿ ਗਈਆਂ ਨੇ, ਜੋ ਕਿ ਪ੍ਰੋਜੈਕਟ ਦੇ ਤਹਿਤ ਬਣਨੀਆਂ ਨੇ। ਅਗਰ ਗੱਲ ਕੀਤੀ ਜਾਵੇ ਅੰਮ੍ਰਿਤਸਰ ਦੇ ਸਾਊਥ ਜ਼ੋਨ ਦੀ ਤਾਂ ਸਾਊਥ ਜ਼ੋਨ ਦੇ ਵਿੱਚ ਗੱਲ ਕੀਤੀ ਜਾਵੇ ਵੱਲਾ ਬਾਈਪਾਸ ਤੋਂ ਰਾਮ ਤੀਰਥ ਰੋਡ, ਨਿੱਕਾ ਸਿੰਘ ਕਲੋਨੀ, ਛੇਹਰਟਾ ਇਲਾਕਾ ਜਿਹੜਾ ਹੈ ਉਹ ਕਵਰ ਕੀਤਾ ਜਾਵੇਗਾ। ਤੇ ਇਸ ਦੇ ਨਾਲ ਹੀ ਅਗਰ ਨਾਰਥ ਜ਼ੋਨ ਦੀ ਗੱਲ ਕੀਤੀ ਜਾਵੇ ਤਾਂ ਅੰਮ੍ਰਿਤਸਰ ਤੋਂ ਵੱਲਾ ਤੋਂ ਲੈ ਕੇ ਢਪਈ ਰੋਡ ਅਤੇ ਝਬਾਲ ਦਾ ਜਿਹੜਾ ਇਲਾਕਾ ਹੈ ਉਹ ਸਾਰਾ ਕਵਰ ਕੀਤਾ ਜਾਵੇਗਾ, ਜਿਸ ਦੇ ਵਿੱਚ ਪੂਰੇ ਇਲਾਕੇ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਟੈਂਕੀਆਂ ਬਣਾਈਆਂ ਜਾਣਗੀਆਂ। ਇਕਵੰਜਾ ਟੈਂਕੀਆਂ ਕੁੱਲ ਬਣਾਈਆਂ ਜਾਣਗੀਆਂ, ਜਿਸ ਦੇ ਵਿੱਚੋਂ ਹੁਣ ਲੋਕਾਂ ਦੇ ਵਿਵਾਦ ਦੇ ਕਾਰਨ ਕੁਝ ਇਲਾਕਿਆਂ ਦੇ ਵਿੱਚ ਟੈਂਕੀਆਂ ਜਿਹੜੀਆਂ ਨੇ ਉਹ ਨਹੀਂ ਬਣਨਗੀਆਂ, ਜਿਸ ਦੇ ਨਾਲ ਇਹ ਤੈਅ ਹੋਇਆ ਕਿ ਹੁਣ ਕੁੱਲ ਪੰਤਾਲੀ ਟੈਂਕੀਆਂ ਬਣਨਗੀਆਂ, ਜਿਸ ਦੇ ਵਿੱਚੋਂ ਦੱਸ ਦੇ ਕਿ ਹੁਣ ਤੱਕ ਯਾਨੀ ਕਿ ਚੌਂਤੀ ਟੈਂਕੀਆਂ ਨੇ ਜਿਹੜੀਆਂ ਉਹ ਬਣ ਕੇ ਤਿਆਰ ਹੋ ਚੁੱਕੀਆਂ ਨੇ ਤੇ ਚੁਰਾਸੀ ਕਿਲੋਮੀਟਰ ਲੰਬੀ ਜਿਹੜੀ ਪਾਈਪਲਾਈਨ ਹੈ ਉਹ ਵੀ ਸ਼ਹਿਰਾਂ ਦੇ ਵਿੱਚ ਵਿਛ ਚੁੱਕੀ ਹੈ, ਜਿਸ ਦੇ ਨਾਲ ਜਿਸ ਦੀ ਸਪਲਾਈ ਦੇ ਨਾਲ ਹੀ ਲੋਕਾਂ ਦੇ ਘਰਾਂ ਦੇ ਵਿੱਚ ਨਹਿਰੀ ਪਾਣੀ ਪਹੁੰਚੇਗਾ। ਤਾਂ ਬਹੁਤ ਹੀ ਜਲਦ ਇਹ ਨਹਿਰੀ ਪਾਣੀ ਦਾ ਪ੍ਰੋਜੈਕਟ ਜਿਹੜਾ ਹੈ ਪੂਰਾ ਹੋ ਜਾਏਗਾ ਔਰ ਇਸ ਸਾਲ ਹੀ ਯਾਨੀ ਕਿ ਦਸੰਬਰ ਦੇ ਵਿੱਚ ਅੰਮ੍ਰਿਤਸਰ ਦੇ ਅਗਰ ਨਾਰਥ ਜ਼ੋਨ ਦੀ ਗੱਲ ਕੀਤੀ ਜਾਵੇ ਤਾਂ ਲੋਕਾਂ ਦੇ ਘਰਾਂ ਦੇ ਵਿੱਚ ਨਹਿਰੀ ਪਾਣੀ ਚੌਵੀ ਘੰਟੇ ਉਹਨਾਂ ਦੀ ਸਪਲਾਈ ਨਹਿਰੀ ਪਾਣੀ ਦੀ ਪਹੁੰਚੇਗੀ।